ਹਾਂ? ਸ਼ਹਿਰੋਂ ਜਦੋਂ ਮੇਰੇ ਵੀਰ ਜੀ ਨੇ ਜਿੱਤਣਾ ਤਾਂ ਥਾਲੀਆਂ ਮੇਰੇ ਵੀਰ ਨੂੰ ਚੰਗੀਆਂ ਨੇ।
ਸਰ, ਇਹ ਜਲੰਧਰ ਲਵਲੀ ਵਾਲੇ।
ਇਹ ਤਾਂ ਮਾੜੀ ਜਿਹੀ ਲਿਆਂਦੀ, ਜਦੋਂ ਵੀਰ ਜਿੱਤਿਆ ਫਿਰ ਭੈਣ ਦੇ ਵੇਖੀਂ ਰੰਗ ਢੋਲੇ। ਕਿਤੇ ਢੋਲ, ਕਿਤੇ ਭੰਗੜੇ ਵਾਲੇ ਭੈਣ ਸਿਰ ਲਿਆਵੇ। ਹਾਂ। ਮਾਰ, ਚਲੋ।
ਆਸ਼ੀਰਵਾਦ।
ਇਹ ਕਿਸਾਨ ਜਿਹੜੇ ਫਿਰਦੇ ਨੇ ਗੱਲਾਂ ਮਾਰਦੇ ਨੇ, ਸਾਡੀ ਕਿਸੇ ਸਾਰ ਨਹੀਂ ਲਈ। ਤੇ ਵੀਰ ਰਿੰਕੂ ਜੀ ਦਾ ਜਦੋਂ ਜਦੋਂ ਆਇਆ ਨਾ ਹੜ੍ਹ, ਸਾਨੂੰ ਚੱਪਲਾਂ ਤੱਕ, ਸਾਨੂੰ ਪਾਣੀ ਤੱਕ, ਰਾਸ਼ਨਾਂ ਤੱਕ ਪਹੁੰਚਾਇਆ ਸਾਡੇ ਵੀਰ ਜੀ ਰਿੰਕੂ ਸਾਹਿਬ ਨੇ ਸਾਡਾ। ਅਸੀਂ ਕਿਵੇਂ ਇਹਨੂੰ ਭੁੱਲ ਜਾਈਏ? ਫਿਰ 10-10 ਇਹਦੇ ਲੱਗੇ ਨੇ ਪੀਓ। ਇਹ ਨਹੀਂ ਵੀ ਚੰਨੀ ਤਰ੍ਹਾਂ ਕਿ ਲਾਡੀ ਤਰ੍ਹਾਂ ਇੱਕ ਪੀਓ ਕਿ ਸਾਡੀ ਗੱਲ ਨਹੀਂ ਸੁਣਨੀ। ਉਹਦੇ 10-10 ਪੀਓ ਨੇ। ਅਸੀਂ ਵੋਟਾਂ ਕਿਉਂ ਚੰਨੀ ਸਾਹਿਬ ਨੂੰ ਪਾਈਏ? ਚੰਨੀ ਸਾਹਿਬ ਸਾਡੇ ਹਲਕੇ ਦਾ ਹੈ? ਹਾਂ, ਉਹ ਉੱਥੇ ਮਕੌੜ ਦਾ ਕਿ ਖਰੜ ਦਾ ਹੈਗਾ। ਰਿੰਕੂ ਸਾਹਿਬ ਮੇਰਾ ਵੀਰ ਲਾਗੇ ਸਾਡੇ ਮੁੱਢ ਗਵਾਂਢੀ। ਅਸੀਂ ਮੋਟਰਸਾਈਕਲ ਤੇ ਵੀ ਜਾ ਕੇ ਇਹਨੂੰ ਕਹਿ ਸਕਨੇ ਆਂ, ਕੰਮ ਲੈ ਸਕਨੇ ਇਹਨਾਂ ਕੋਲੋਂ। ਜਦੋਂ ਹੜ੍ਹ ਆਉਂਦੇ ਨੇ ਵੀਰ ਜੀ ਸਾਡਾ, ਉਦੋਂ ਕੋਈ ਲੱਭਦਾ ਹੀ ਨਹੀਂ। ਕਿਸਾਨ ਜਿਹੜੇ ਹੁਣ ਫਿਰਦੇ ਝੰਡੇ ਚੱਕੀ। ਆਪ ਨੂੰ ਵੀਰੋ ਆਵਾਜ਼ ਉਠਾਉਣ ਦੀ ਉਮੀਦ ਏ। ਤਕੜੇ ਹੋਵੋ ਤੇ ਵੀਰ ਜੀ ਨੂੰ ਜਿਤਾਓ ਤੇ ਵਪਾਰ ਆਵਾਜ਼ ਉਠਾਈਏ ਵੀ ਸਾਡੇ ਬੰਨ੍ਹ ਪੱਕੇ ਹੋਣ, ਸਾਡੀਆਂ ਸੜਕਾਂ ਪੱਕੀਆਂ ਹੋਣ। ਵੀਰ ਜੀ, ਸਾਡਾ ਨਾ 20 ਲੱਖ ਦੀ ਗੱਡੀ ਲੈ ਲਾ, 6 ਮਹੀਨੇ ਚ 10 ਲੱਖ ਦੀ ਰਹਿੰਦੀ। ਲੱਖ ਦਾ ਮੋਟਰਸਾਈਕਲ ਲੈ ਲਾ, 6 ਮਹੀਨੇ ਸਾਡੇ ਕਬਾੜੀਏ ਵੀ ਨਹੀਂ ਮੋਟਰਸਾਈਕਲ ਲੈਂਦਾ ਈ।
ਆਹ ਜਿਹੜੇ ਹੁਣ ਧਰਨੇ ਲਾਈ ਬੈਠੇ ਨੇ, ਰਾਸ਼ਨ ਵਾਲੀਆਂ ਆਉਂਦੀਆਂ ਗੱਡੀਆਂ, ਇਹਨਾਂ ਰਾਸ਼ਨ ਨਹੀਂ ਰਾਣੂ ਗਾਂਹ ਲੈਣ ਦਿੱਤਾ, ਪਾਣੀ ਨਹੀਂ ਰਾਣੂ ਲੈਂਦਾ, ਗੱਡੀਆਂ
ਨਹੀਂ, ਜਿਹੜਾ ਅੱਜ ਭਾਸ਼ਣ ਕਰਨ ਡਿਆ, ਮੈਂ ਰਿੰਕੂ ਜੀ ਦੀ ਦੋ ਗੱਡੀਆਂ ਦਾ ਪਾਣੀ ਅਜੇ ਇਹਦੇ ਘਰੇ ਦੀ ਜੱਟੀ ਪੀਣ ਡਈ ਏ।
ਕਾਕੇ ਮੂਹਰੇ ਨਾ ਹੋ।
ਜਿਹੜਾ ਭਾਸ਼ਣ ਕਰਦਾ ਪਿਆ ਨਾ, ਦੋ ਗੱਡੀਆਂ ਪਾਣੀ ਪਿਆ ਵੀਰ ਰਿੰਕੂ ਜੀ ਦੇ ਘਰੇ। ਕਹਿੰਦਾ ਕਰੇ ਇੱਕ ਗੱਲ ਆ ਜੀ। ਇਹਨਾਂ ਗਾਂਹ ਪਾਣੀ ਨਹੀਂ ਆਉਂਦਾ, ਤੇ ਭਾਸ਼ਣ ਕਰਦੇ ਨੇ ਸਾਡੇ ਬੂਹੇ ਅਗਾੜੀ। ਤੂੰ ਮੇਰਾ ਵੀਰ ਮੇਰਾ ਤਕੜਾ ਹੋ ਜਾ। ਸਾਡਾ ਇਲਾਕਾ ਸੱਤ ਅੱਠ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਵਾਹਿਗੁਰੂ ਜੀ ਕਾ ਖਾਲਸਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ। ਸੁਸ਼ੀਲ ਕੁਮਾਰ ਰਿੰਕੂ
ਜਿੰਦਾਬਾਦ। ਸਰਪੰਚ, ਥਾਲੀ ਲਿਆਈ ਇੱਕ।
ਉਹ ਲਿਆਈ ਕੁੜੇ।
ਮਜ਼ਦੂਰਾਂ ਦੇ ਖਿਲਾਫ ਅੱਜ ਜਿਹੜਾ ਬੀਜੇਪੀ ਦੇ ਨਾਲ।